ਬਾਈ, ਤੁਸੀਂ ਅੱਜ ਕਿੱਥੋਂ ਕਿੱਥੋਂ ਹੋ ਕੇ ਆਏ ਔਰ ਇੱਥੇ ਪਹੁੰਚੇ ਹੋ, ਕਿਸ ਤਰੀਕੇ ਨਾਲ ਆਪਣੀ ਟੀਮ ਦੇ ਨਾਲ ਪਹੁੰਚੇ ਹੋ ਔਰ ਕਿੰਨੀ ਕਿਹੜੀ ਕਿਹੜੀ ਜਗ੍ਹਾ ਜਾ ਕੇ ਆਏ ਹੋ ਔਰ ਕਿਸ ਤਰੀਕੇ ਨਾਲ ਸਹਾਇਤਾ ਲੈ ਕੇ?
ਗਿਆਰਾਂ ਸੌ ਲੀਟਰ ਡੀਜ਼ਲ ਉਹਨਾਂ ਦੀਆਂ ਕਿਸ਼ਤੀਆਂ ਚਲਾਉਣ ਨੂੰ ਦੇਣਾ ਸੀਗਾ, ਉਹ ਅਸੀਂ ਬਾਈ ਜੀ ਨੂੰ ਐਜ਼ ਲੱਖ ਰੁਪਈਆ ਵੀਰੇ ਨੂੰ ਸੇਵਾ ਸੰਸਥਾ 'ਚ ਪਾਤਾ, ਠੀਕ ਹੈ। ਸੋ ਅਸੀਂ ਆਉਣਾ ਸੀ, ਸਾਡੀਆਂ ਮਾਵਾਂ ਨੇ ਸਾਨੂੰ ਖਾਲੀ ਹੱਥ ਨਹੀਂ ਆਉਣ ਦਿੱਤਾ। ਛੇ ਸੱਤ ਸੌ ਬੰਦੇ ਦਾ ਲੰਗਰ, ਦਵਾਈਆਂ, ਮੈਡੀਸਿਨ ਜੋ ਵੀ ਸਾਡੇ ਤੋਂ ਸਰਿਆ, ਗੱਡੀ ਅਸੀਂ ਨਾਲ ਲੈ ਕੇ ਆਏ ਆ। ਆਹ ਦਵਾਈ ਸੀਗੀ ਵੀਰੇ, ਆ ਵੀਰਾ ਲੋਕਲ ਆ, ਇਹੋ ਜਿਹੇ ਮੁੰਡਿਆਂ ਨੂੰ ਸਪੋਰਟ ਕਰੋ ਜਿਹੜੇ ਇਹ ਪਿੰਡ ਦੇ ਨੇ। ਹੁਣ ਇਹਨੂੰ ਪਤਾ, ਇਹਦਾ ਨੰਬਰ ਲੈ ਲਿਆ, ਇਹ ਜੋ ਸਾਨੂੰ ਕਹੂਗਾ ਅਸੀਂ ਉਹ ਕਰ ਦਾਂਗੇ।
ਬਾਈ, ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪਈ ਆ ਔਰ ਤੁਸੀਂ ਕਿਹੜੇ ਕਿਹੜੇ ਇਲਾਕਿਆਂ 'ਚ ਹੋ ਕੇ ਆਏ ਹੋ ਔਰ ਕੀ ਗਰਾਊਂਡ ਜ਼ੀਰੋ ਤੇ ਅਸੀਂ ਵੀ ਗਏ ਕੁਝ ਪਿੰਡਾਂ 'ਚ, ਪਰ ਤੁਸੀਂ ਕਿਸੇ ਦੂਸਰੇ ਸਾਈਡ ਤੇ ਹੋਵੋਗੇ?
ਦਸ ਏਰੀਏ 'ਚ ਹੋ ਕੇ ਆਏ ਆ, ਜਿੱਧਰ ਡੇਰਾ ਬਾਬਾ ਨਾਨਕ, ਜਿੱਥੋਂ ਪਾਣੀ ਦੀ ਸ਼ੁਰੂਆਤ ਹੋਈ, ਜਿੱਥੋਂ ਤੁਸੀਂ ਦੇ ਬੰਨ੍ਹ ਟੁੱਟੇ, ਉੱਥੋਂ ਹੋ ਕੇ ਆਏ ਆ। ਉੱਥੇ ਤਕਰੀਬਨ ਪਾਣੀ ਹੁਣ ਲੱਥਣਾ ਸ਼ੁਰੂ ਹੋ ਚੁੱਕਾ ਹੈ, ਪਰ ਪਾਣੀ ਦੇ ਰੁਕਣ ਨਾਲ ਉੱਥੇ ਬਿਮਾਰੀਆਂ ਬਹੁਤ ਹੋ ਰਹੀਆਂ, ਜਿੱਦਾਂ ਲੋਕਾਂ ਦੇ ਪੈਰ ਜਿਹੜੇ ਨੇ ਉਹ ਗਲਣੇ ਸ਼ੁਰੂ ਹੋ ਗਏ ਨੇ, ਇਨਫੈਕਸ਼ਨ ਹੋ ਰਹੀ ਹੈ ਬੱਚਿਆਂ ਨੂੰ, ਪਿੰਪਲ ਵਗੈਰਾ ਫੇਸ ਤੇ, ਮਤਲਬ ਬਹੁਤ ਪ੍ਰੋਬਲਮ ਹੋ ਰਹੀਆਂ ਨੇ। ਪੈਲੀਆਂ ਨੂੰ ਪੱਧਰ ਕਰਨ ਲਈ ਉੱਥੇ ਡੀਜ਼ਲ ਦੀ ਸੇਵਾ ਦੀ ਲੋੜ ਪੈਣੀ ਆ ਜਾਂ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਇਸ ਟਾਈਮ, ਕਿਉਂਕਿ ਪਸ਼ੂ ਜਿਹੜੇ ਅੱਬਲ ਤਾਂ ਕੁਝ ਪਸ਼ੂ ਜਿਹੜੇ ਬੱਚਿਆਂ ਦੇ ਲੋ ਉਹਨਾਂ ਦੇ ਰੁੜ ਚੁੱਕੇ ਨੇ, ਜਿਹੜੇ ਬਚੇ ਨੇ ਉਹ ਵਿਚਾਰੇ ਭੁੱਖ ਨਾਲ ਮਰਦੇ ਪਏ ਨੇ, ਜੋ ਕਿਸਾਨਾਂ ਤੋਂ ਨਹੀਂ ਦੇਖੇ ਜਾ ਰਹੇ ਇਸ ਟਾਈਮ। ਸੋ ਮੇਰਾ ਭਰਾ, ਜੇ ਕਿਸੇ ਨੇ ਸੇਵਾ ਕਰਨੀ ਹੈ ਇਸ ਟਾਈਮ ਚਾਰੇ ਦੀ ਕਰੇ।
ਆ ਵੀ ਮੇਰੀ ਇੱਕ ਦੁਕਾਨ ਦੇ ਵਿੱਚੋਂ ਪੰਜ ਹਜ਼ਾਰ ਰੁਪਏ ਵੀ ਸੇਲ ਨਹੀਂ ਸੀ ਰੋਜ਼ ਦੀ, ਅੱਜ ਮੇਰੇ ਕੋਲ ਤੇਰਾਂ ਦੁਕਾਨਾਂ ਨੇ। ਇਹ ਕਿੱਥੋਂ ਆਈਆਂ? ਇਹ ਲੋਕਾਂ ਕੋਲੋਂ ਆਈਆਂ। ਮੇਰੇ ਘਰਦਿਆਂ ਨੇ ਥੋੜੀ ਮੇਰੇ ਤੋਂ ਬੂਟ ਖਰੀਦ ਖਰੀਦ ਮੈਨੂੰ ਚੱਕਤਾ ਕੰਮ ਨੂੰ।
ਅਜਨਾਲਾ ਵਿਖੇ ਮੌਜੂਦ ਆ, ਜਿਹਦੇ ਕੋਲ ਜਿੰਨੀ ਸਮਰੱਥਾ ਉਹ ਆਪਣੀ ਹਰ ਤਰੀਕੇ ਦੀ ਮਦਦ ਲੈ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਲੈ ਕੇ ਇਸ ਅਜਨਾਲੇ ਦੇ ਨੇੜੇ ਤੇੜੇ ਪਿੰਡਾਂ ਦੇ ਲਈ ਪਹੁੰਚ ਰਹੇ ਨੇ। ਲੁਧਿਆਣੇ ਤੋਂ ਬਾਈ Honey Sethi, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਔਰ ਮੇਰੇ ਖਿਆਲ ਰਾਤ ਦੇ ਇਸ ਵੇਲੇ ਅੱਠ ਤੋਂ ਨੌ ਦਾ ਸਮਾਂ ਹੋਣ ਵਾਲਾ, ਔਰ ਬਾਈ ਹੁਣੀ ਆਪਣੀ ਟੀਮ ਦੇ ਨਾਲ ਜਿਹੜਾ ਇੱਥੇ ਪਹੁੰਚੇ ਹੋਏ ਨੇ। ਰਸਤੇ 'ਚ ਵੀ ਕਈ ਥਾਵਾਂ ਤੋਂ ਹੋ ਕੇ ਆਏ ਨੇ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ, ਬਹੁਤ ਸਵਾਗਤ ਹੈ Rozana Spokesman ਤੇ।
ਸਤਿ ਸ਼੍ਰੀ ਅਕਾਲ ਵੀਰੇ।
ਕਿੱਦਾਂ? ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਜਿਹੜੇ ਟਾਈਮ ਦਿਖਾ ਰਹੇ ਹੋ। ਸਾਡੇ ਵਰਗੇ ਥੱਲੇ ਵਿਊ ਵਿਊ ਕਰਦੇ ਰਹਿੰਦੇ ਆ, ਸਾਨੂੰ ਇੰਨੀ ਸੋਝੀ ਹੈ ਨਹੀਂਗੀ ਵੀ ਇਹ ਕਿੱਦਾਂ ਐਵੇਂ। ਹੁਣ ਤੁਸੀਂ ਵੀ ਸਾਡੇ ਵਾਂਗੂ, ਤੁਸੀਂ ਕਿਹੜਾ ਕੋਈ ਅਲੱਗ ਦੁਨੀਆ ਤੇ ਆਏ ਆ। ਬਹੁਤ ਧੰਨਵਾਦ ਤੁਹਾਡਾ।
ਬਾਈ, ਤੁਸੀਂ ਅੱਜ ਕਿੱਥੋਂ ਕਿੱਥੋਂ ਹੋ ਕੇ ਆਏ ਔਰ ਇੱਥੇ ਪਹੁੰਚੇ ਹੋ, ਕਿਸ ਤਰੀਕੇ ਨਾਲ ਆਪਣੀ ਟੀਮ ਦੇ ਨਾਲ ਪਹੁੰਚੇ ਹੋ ਔਰ ਕਿੰਨੀ ਕਿਹੜੀ ਕਿਹੜੀ ਜਗ੍ਹਾ ਜਾ ਕੇ ਆਏ ਹੋ ਔਰ ਕਿਸ ਤਰੀਕੇ ਨਾਲ ਸਹਾਇਤਾ ਲੈ ਕੇ?
ਅੱਜ ਦੇਖੋ, ਅਸੀਂ ਤਾਂ ਅੱਜ ਫੋਟੋਆਂ ਕਰਾਉਣ ਆਏ ਆ ਵੀਰੇ, ਕਿਉਂਕਿ ਸਾਡੇ ਕੋਲ ਤਾਂ ਇੱਥੇ ਕੁਝ ਹੋਣਾ ਹੈ ਨਹੀਂਗਾ। ਸਿੱਧੀ ਗੱਲ ਆ, ਅਸੀਂ ਫਿਜ਼ੀਕਲੀ ਫਿੱਟ ਹੈ ਨਹੀਂ, ਸੋ ਅੰਦਰ ਜਾ ਕੇ ਕਿਸੇ ਨੂੰ ਕੱਢ ਨਹੀਂ ਸਕਦੇ। ਸੋ ਅਸੀਂ ਅਲੱਗ-ਅਲੱਗ ਸੰਸਥਾ ਨਾਲ ਜੁੜੇ ਹੋਏ ਆ। ਇਸ ਏਰੀਏ ਵਿੱਚ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ, ਬਾਈ ਮਨਜੋਤ ਤਲਵੰਡੀ ਨਾਲ ਮੈਂ ਜੁੜਿਆ ਹੋਇਆ। ਦਿਲੋਂ ਭਰਾ ਨੇ, ਪਾਲ ਖਰੋੜ ਵੀ, ਅਨਮੋਲ ਵੀ, ਜਿੰਨੇ ਵੀ ਬੰਦੇ ਸਾਰੇ ਆਪਣੇ ਨਾਲ ਟੱਚ ਨੇ। ਸੋ ਸਾਨੂੰ ਜੋ ਉਹਨਾਂ ਦੀ ਲੋੜ ਲੱਗੀ ਵੀ ਅਸੀਂ ਗਿਆਰਾਂ ਸੌ ਡੀਜ਼ਲ, ਗਿਆਰਾਂ ਸੌ ਲੀਟਰ ਡੀਜ਼ਲ ਉਹਨਾਂ ਦੀਆਂ ਕਿਸ਼ਤੀਆਂ ਚਲਾਉਣ ਨੂੰ ਦੇਣਾ ਸੀਗਾ, ਉਹ ਅਸੀਂ ਬਾਈ ਜੀ ਨੂੰ ਐਜ਼ ਲੱਖ ਰੁਪਈਆ ਵੀਰੇ ਨੂੰ ਸੇਵਾ ਸੰਸਥਾ 'ਚ ਪਾਤਾ, ਠੀਕ ਹੈ। ਸੋ ਅਸੀਂ ਆਉਣਾ ਸੀ, ਸਾਡੀਆਂ ਮਾਵਾਂ ਨੇ ਸਾਨੂੰ ਖਾਲੀ ਹੱਥ ਨਹੀਂ ਆਉਣ ਦਿੱਤਾ। ਛੇ ਸੱਤ ਸੌ ਬੰਦੇ ਦਾ ਲੰਗਰ, ਦਵਾਈਆਂ, ਮੈਡੀਸਿਨ ਜੋ ਵੀ ਸਾਡੇ ਤੋਂ ਸਰਿਆ, ਗੱਡੀ ਅਸੀਂ ਨਾਲ ਲੈ ਕੇ ਆਏ ਆ। ਸੋ ਕਈ ਥਾਵਾਂ ਤੇ ਬਿਨਾਂ ਲੋੜ ਤੋਂ ਵੀ ਬਿਨਾਂ ਆਹ ਦਵਾਈ ਆ ਗਈ, ਆ ਦਵਾਈ ਸੀਗੀ ਵੀਰੇ, ਆ ਵੀਰਾ ਲੋਕਲ ਆ, ਇਹੋ ਜਿਹੇ ਮੁੰਡਿਆਂ ਨੂੰ ਸਪੋਰਟ ਕਰੋ ਜਿਹੜੇ ਇਹ ਪਿੰਡ ਦੇ ਨੇ। ਇਹ ਵੀਰੇ ਨੇ ਹੁਣ ਸਾਨੂੰ ਦੱਸਿਆ ਸੀਗਾ ਵੀ ਦਵਾਈ ਦੀ ਲੋੜ ਆ ਚੱਲਦੇ ਕੈਮਰੇ 'ਚ, ਸੋ ਅਸੀਂ ਜਿਹੜੀ ਦਵਾਈ ਲਿਆਂਦੀ ਸੀ ਉਹ ਵੀ ਹੈਂਡਓਵਰ ਕਰਤਾ। ਤੇ ਵੀਰੇ ਤੁਹਾਨੂੰ ਆਪਣਾ ਦਸ ਹਜ਼ਾਰ ਰੁਪਈਆ ਵੀ ਵੀਰੇ ਨੂੰ, ਕਿਉਂਕਿ ਇਹਨੂੰ ਪਤਾ, ਸਾਨੂੰ ਪਤਾ ਹੀ ਨਹੀਂ। ਹੁਣ ਇਹਨੂੰ ਪਤਾ, ਇਹਦਾ ਨੰਬਰ ਲੈ ਲਿਆ, ਇਹ ਜੋ ਸਾਨੂੰ ਕਹੂਗਾ ਅਸੀਂ ਉਹ ਕਰ ਦਾਂਗੇ।
ਬਾਈ, ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪਈ ਆ ਔਰ ਤੁਸੀਂ ਕਿਹੜੇ ਕਿਹੜੇ ਇਲਾਕਿਆਂ 'ਚੋਂ ਹੋ ਕੇ ਆਏ ਹੋ ਔਰ ਕੀ ਗਰਾਊਂਡ ਜ਼ੀਰੋ ਤੇ ਅਸੀਂ ਵੀ ਗਏ ਕੁਝ ਪਿੰਡਾਂ 'ਚ, ਪਰ ਤੁਸੀਂ ਕਿਸੇ ਦੂਸਰੇ ਸਾਈਡ ਤੇ ਹੋਵੋਗੇ?
ਰਮਦਾਸ ਏਰੀਏ 'ਚ ਹੋ ਗਏ ਆ, ਜਿੱਧਰ ਡੇਰਾ ਬਾਬਾ ਨਾਨਕ, ਜਿੱਥੋਂ ਪਾਣੀ ਦੀ ਸ਼ੁਰੂਆਤ ਹੋਈ, ਜਿੱਥੋਂ ਤੁਸੀਂ ਦੇ ਬੰਨ ਟੁੱਟੇ, ਉੱਥੋਂ ਹੋ ਕੇ ਆਏ ਆ। ਉੱਥੇ ਤਕਰੀਬਨ ਪਾਣੀ ਹੁਣ ਲੱਥਣਾ ਸ਼ੁਰੂ ਹੋ ਚੁੱਕਾ ਹੈ, ਪਰ ਪਾਣੀ ਦੇ ਰੁਕਣ ਨਾਲ ਉੱਥੇ ਬਿਮਾਰੀਆਂ ਬਹੁਤ ਹੋ ਰਹੀਆਂ, ਜਿੱਦਾਂ ਲੋਕਾਂ ਦੇ ਪੈਰ ਜਿਹੜੇ ਨੇ ਉਹ ਗਲਣੇ ਸ਼ੁਰੂ ਹੋ ਗਏ ਨੇ, ਇਨਫੈਕਸ਼ਨ ਹੋ ਰਹੀ ਹੈ ਬੱਚਿਆਂ ਨੂੰ, ਪਿੰਪਲ ਵਗੈਰਾ ਫੇਸ ਤੇ, ਮਤਲਬ ਬਹੁਤ ਪ੍ਰੋਬਲਮ ਹੋ ਰਹੀਆਂ ਨੇ। ਇਸ ਚੀਜ਼ ਦੀ ਉੱਥੇ ਇਸ ਟਾਈਮ ਦਵਾਈ ਦੀ ਲੋੜ ਆ, ਨਾ ਕਿ ਉੱਥੇ ਰਾਸ਼ਨ ਦੀ, ਕਿਉਂਕਿ ਰਾਸ਼ਨ ਬਹੁਤ, ਜਿੱਦਾਂ ਵੀਰ ਨੇ ਦੱਸਿਆ ਕਿ ਰਾਸ਼ਨ ਦੀ ਕੋਈ ਕਮੀ ਨਹੀਂ ਹੈ ਇਸ ਟਾਈਮ, ਸਿਰਫ ਉੱਥੇ ਦਵਾਈਆਂ ਦੀ ਕਮੀ ਆ। ਜਿਹੜੇ ਮੇਰੇ ਵੀਰ ਭਰਾ ਸੇਵਾ ਕਰਨ ਆਉਣ ਡੇ ਨੇ ਹਨਾ, ਜਾਂ ਮੇਰੇ ਡਾਕਟਰ ਭਰਾ ਜਿਹੜੇ ਜਿਹੜਾ ਮੈਡੀਕਲ ਸਟੋਰਾਂ ਵਾਲੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਉਹ ਦਵਾਈ ਲੈ ਕੇ ਆਉਣ। ਅਸਲ ਇਸ ਟਾਈਮ ਸੇਵਾ ਦਵਾਈ ਦੀ ਆ, ਜਾਂ ਅੱਜ ਤੋਂ ਪੰਜ ਸੱਤ ਦਿਨ ਬਾਅਦ ਉੱਥੇ ਡੀਜ਼ਲ ਦੀ ਸੇਵਾ ਲੱਗਣੀ ਆ, ਕਿਉਂਕਿ ਉੱਥੇ ਡੀਜ਼ਲ ਲੋੜ ਪੈਣੀ ਆ। ਜਿਵੇਂ ਲੋਕਾਂ ਦੇ ਕਿਸਾਨਾਂ ਦੀਆਂ ਫਸਲਾਂ ਦੱਬੀਆਂ ਗਈਆਂ ਨੇ, ਪੈਲੀਆਂ ਨੂੰ ਪੱਧਰ ਕਰਨ ਲਈ ਉੱਥੇ ਡੀਜ਼ਲ ਦੀ ਸੇਵਾ ਦੀ ਲੋੜ ਪੈਣੀ ਆ, ਜਾਂ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਇਸ ਟਾਈਮ, ਕਿਉਂਕਿ ਪਸ਼ੂ ਜਿਹੜੇ ਅੱਬਲ ਤਾਂ ਕੁਝ ਪਸ਼ੂ ਜਿਹੜੇ ਬੱਚਿਆਂ ਦੇ ਲੋ ਉਹਨਾਂ ਦੇ ਰੁੜ ਚੁੱਕੇ ਨੇ, ਜਿਹੜੇ ਬਚੇ ਨੇ ਉਹ ਵਿਚਾਰੇ ਭੁੱਖ ਨਾਲ ਮਰਦੇ ਪਏ ਨੇ, ਜੋ ਕਿਸਾਨਾਂ ਤੋਂ ਨਹੀਂ ਦੇਖੇ ਜਾ ਰਹੇ ਇਸ ਟਾਈਮ। ਸੋ ਮੇਰਾ ਭਰਾ ਜੇ ਕਿਸੇ ਨੇ ਸੇਵਾ ਕਰਨੀ ਹੈ ਇਸ ਟਾਈਮ ਚਾਰੇ ਦੀ ਕਰੇ, ਸੁੱਕੇ ਚਾਰੇ ਦੀ ਕਰੇ, ਜਾਂ ਅਚਾਰ ਦੀ ਕਰ ਲੇ, ਜਾਂ ਚੋਕਰ ਦੀ ਕਰ ਲੇ, ਜਿਹੜੀ ਚੀਜ਼ ਦੀ ਇਸ ਟਾਈਮ ਗਰਾਊਂਡ ਤੇ ਲੋੜ ਆ। ਮੇਰਾ ਭਰਾ ਇਹਨਾਂ ਜੋ ਆਪਾਂ ਲਈ ਆ ਰਹੇ ਹਾਂ ਰਾਸ਼ਨ ਸੁੱਕਾ ਜਾਂ ਇਹ ਉਹ, ਇਸ ਚੀਜ਼ ਦੀ ਇਸ ਟਾਈਮ ਕੋਈ ਜ਼ਰੂਰਤ ਨਹੀਂ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੇ ਵੀਰ ਇੰਨੀ ਸੇਵਾ ਕਰਨ ਦੂਰੋਂ ਦੂਰੋਂ ਆ ਰਹੇ ਆ, ਪਰ ਹੱਥ ਜੋੜ ਕੇ ਬੇਨਤੀ ਆ ਕਿ ਅਜੇ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਆ ਮੇਰਾ ਭਰਾ। ਜੇ ਚਾਰਾ ਲਿਆ ਸਕਦੇ ਜੇ ਤੇ ਲਿਆਓ, ਜਾਂ ਦਵਾਈ ਲੈ ਕੇ ਆਓ, ਕਿਉਂਕਿ ਇਸ ਟਾਈਮ ਜ਼ਿਆਦਾ ਜ਼ਰੂਰਤ ਦਵਾਈ ਦੀ ਹੈ।
ਅੱਛਾ, Honey Sethi ਬਾਈ ਹੁਣਾਂ ਨੇ ਇੱਕ ਗੱਲ ਕਹੀ ਸੀ ਹੁਣੇ। ਬਾਈ, ਤੁਸੀਂ ਕਹਿ ਰਹੇ ਸੀਗੇ ਕਿ ਇੱਕ ਪਿੰਡ ਦੀ ਜ਼ਿੰਮੇਵਾਰੀ ਅਸੀਂ ਚੱਕਾਂਗੇ, ਜਿੱਥੇ ਜਦੋਂ ਪਾਣੀ ਡਾਊਨ ਹੋ ਗਿਆ ਉੱਥੋਂ ਗਾਰਾ ਕੱਢਣ ਦੀ ਜ਼ਿੰਮੇਵਾਰੀ ਤੁਸੀਂ ਕਹੀ ਹੈ।
ਹਾਂ ਹੁਣ ਦੇਖੋ, ਹੁਣ ਤਾਂ ਅਸੀਂ ਅੱਜ ਫੋਟੋਆਂ ਕਰਾਉਣ ਆਏ ਆ, ਤੁਹਾਨੂੰ ਦੱਸਤੀ ਗੱਲ ਇਹ ਤਾਂ।
ਨਹੀਂ ਬਾਈ, ਇਹ ਇਹ ਤਾਂ ਨਹੀਂ, ਤੁਸੀਂ ਦੇਖੋ ਤਿੰਨ ਸੌ ਕਿਲੋਮੀਟਰ ਚੱਲ ਕੇ ਆਏ ਹੋ, ਜੋ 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 ਸੇਵਾ ਤੁਸੀਂ ਲੈ ਕੇ ਆਏ ਹੋ ਸਾਰਿਆਂ ਨੂੰ ਦਿਖਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਵੀਰੇ ਪੰਜ ਮਿੰਟ ਰੁਕੇ ਚਲੋ ਬਾਈ, ਕਈਆਂ ਨੇ ਹੁੰਦਾ।
ਹਰ ਬੰਦਾ ਜਿਹਦੇ ਕੋਲ ਜੋ ਸਰਦਾ ਬਣਦਾ ਉਹ ਕਰਦਾ।
ਹਾਂ,
ਤੁਹਾਡਾ ਸਰਕਲ ਹੈ, ਤੁਹਾਡੇ ਤੁਹਾਨੂੰ ਲੋਕ ਚਾਹੁੰਦੇ ਨੇ, ਜਿਹੜੇ ਤੁਹਾਡੇ ਨਾਲ ਤੁਹਾਡੇ ਮਿੱਤਰ ਨੇ, ਤੁਸੀਂ ਸਾਰੇ ਆਏ ਹੋ।
ਮਹਾਰਾਜ ਨੇ ਮੈਨੂੰ ਇੱਥੇ ਤੱਕ ਲੈ ਕੇ ਗਏ ਆ ਵੀ ਮੇਰੀ ਇੱਕ ਦੁਕਾਨ ਦੇ ਵਿੱਚੋਂ ਪੰਜ ਹਜ਼ਾਰ ਰੁਪਏ ਵੀ ਸੇਲ ਨਹੀਂ ਸੀ ਰੋਜ਼ ਦੀ, ਅੱਜ ਮੇਰੇ ਕੋਲ ਤੇਰਾਂ ਦੁਕਾਨਾਂ ਨੇ। ਇਹ ਕਿੱਥੋਂ ਆਈਆਂ? ਇਹ ਲੋਕਾਂ ਕੋਲੋਂ ਆਈਆਂ। ਮੇਰੇ ਘਰਦਿਆਂ ਨੇ ਥੋੜੀ ਮੇਰੇ ਤੋਂ ਬੂਟ ਖਰੀਦ ਖਰੀਦ ਮੈਨੂੰ ਚੱਕਤਾ ਕੰਮ ਨੂੰ, ਠੀਕ ਹੈ। ਦੂਜੀ ਗੱਲ ਕਰਨ ਵਾਲੀ ਵੀ ਅਸੀਂ ਕੀ ਕਰਾਂਗੇ, ਅਸੀਂ ਕਰਾਂਗੇ ਜਿਵੇਂ ਇੱਕ ਲੋਕਲ ਬਾਈ ਤੋਂ ਇੱਥੋਂ ਜਿਵੇਂ ਸੰਸਥਾ ਸਾਨੂੰ ਕਹੂਗੀ, ਅਸੀਂ ਪਿੰਡ ਇਹਨਾਂ ਤੋਂ ਅਡਾਪਟ ਕਰ ਲਾਂਗੇ, ਠੀਕ ਹੈ, ਵੀ ਆਹ ਪਿੰਡ ਦੇ ਵਿੱਚ ਤੁਸੀਂ ਸਾਰੀ ਗਾਰ ਵਗੈਰਾ ਕਢਵਾ ਦਿਓ, ਉਹਦੇ ਤੇ ਜਿੰਨਾ ਵੀ ਡੀਜ਼ਲ ਦਾ ਖਰਚਾ ਆਊਗਾ, ਪੰਜ ਟਰੈਕਟਰ ਦੋ ਸੌ ਮੁੰਡੇ ਨਾਲ ਲਿਆ ਕੇ ਅਸੀਂ ਗਰੁੱਪ ਵਾਈਜ਼ ਰੋਜ਼ ਇੱਥੇ ਤਿੰਨ ਦਿਨ ਤਿੰਨ ਤਿੰਨ ਦਿਨ ਰਵਾਂਗੇ, ਜਦੋਂ ਤੱਕ ਉਹ ਪਿੰਡ ਕਲੀਅਰ ਨਹੀਂ ਹੁੰਦਾ ਹੈਗਾ, ਜੋ ਵੀਰੇ ਹੋਣੀ ਸੰਸਥਾ ਉਹਨੇ ਕਹਿਣਗੇ ਉਦੋਂ।
ਹਾਂ
ਅੱਛਾ ਹਨੀ ਬਾਈ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਜੋ ਹਾਲਾਤ ਬਣੇ ਨੇ, ਕਲਾਕਾਰ ਵੀ ਇਸ ਟਾਈਮ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਚਾਹੇ ਇਨਫਲੂਐਂਸਰਸ ਹੋਣ, ਚਾਹੇ ਵੀਡੀਓ ਕ੍ਰੀਏਟਰ ਹੋਣ।
ਜੀ, ਬਿਲਕੁਲ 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 ਬਿਲਕੁਲ। ਮੈਂ ਕਹਿੰਦਾ ਜਿਨ੍ਹਾਂ ਨੂੰ ਆਪਾਂ ਭੰਡ ਜਿਨ੍ਹਾਂ ਨੂੰ ਆਪਾਂ ਭੰਡ ਦੇਵੀਆਂ ਦੋ ਚਾਰ ਕੁੜੀਆਂ ਨੂੰ, ਉਹ ਕਿਵੇਂ ਸੇਵਾ 'ਚ ਰੁੱਝੀਆਂ ਹੋਈਆਂ ਨੇ।
ਕੀ ਲੱਗਦਾ ਇਹ ਤਸਵੀਰ ਦੇਖ ਕੇ?
ਹਰੇਕ ਬੰਦੇ ਦੇ ਵਿੱਚ ਇਨਸਾਨੀਅਤ ਹੈਗੀ ਆ ਔਰ ਇੰਨੀ ਚੜ੍ਹਦੀ ਕਲਾ ਜੋ ਕਿਸਾਨਾਂ 'ਚ ਆ, ਜੋ ਜਿਨ੍ਹਾਂ ਦੇ ਘਰ ਢੱਠ ਕੇ ਜ਼ਮੀਨਾਂ ਚੱਲੀ ਗਈਆਂ, ਉਹ ਫੇਰ ਕਹਿੰਦੇ ਨੇ ਚਾਹ ਪਿਲਾਈਏ, ਕੋਈ ਰੋਟੀ ਪਾਣੀ ਖਵਾਈਏ, ਉਹ ਐਂ ਕਹਿੰਦੇ ਨੇ। ਉਹਨਾਂ ਤੋਂ ਵੱਧ ਚੜ੍ਹਦੀ ਕਲਾ ਦਾ ਪ੍ਰਤੀਕ ਕੌਣ ਹੋਊਗਾ, ਮੈਨੂੰ ਇਹ ਦੱਸੋ। ਸੋ ਸਾਡੇ ਤਾਂ ਇੱਕ ਦੋ ਦਿਨ ਕੰਮ ਘੱਟ ਹੋ ਜਾਣ, ਮੰਦਾ ਪੈ ਜਾਵੇ, ਜਿਵੇਂ ਹੁਣ ਮੀਂਹ ਕਰਕੇ ਮੰਦਾ ਚੱਲਦਾ, ਸੋ ਸਾਡੇ ਹੌਸਲੇ ਘੱਟ ਜਾਂਦੇ, ਤਨਖਾਹਾਂ ਕਿੱਥੋਂ ਦੇਵਾਂਗੇ, ਕਿਰਾਏ ਕਿੱਥੋਂ ਦੇਵਾਂਗੇ। ਉਹ ਯਾਰ ਉਹਨਾਂ ਕੋਲ ਤਾਂ ਕੁਝ ਰਿਹਾ ਹੀ ਨਹੀਂ। ਅਰਨਿੰਗ ਸੋਰਸ ਛੱਡੋ, ਸਰਵਾਈਵਲ ਸੋਰਸ ਨਹੀਂ ਰਿਹਾ। ਅਰਨਿੰਗ ਸੋਰਸ ਤਾਂ ਬਾਅਦ ਚੋਂ ਆ, ਸਰਵਾਈਵਲ ਸੋਰਸ ਤਾਂ ਪਹਿਲਾਂ ਉਹਨਾਂ ਦਾ ਸਰਵਾਈਵਲ ਚਲੇ ਗਿਆ। ਸੋ ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ। ਜੇ ਹੁਣ ਆਪਾਂ ਮੰਨ ਲਓ ਵੀ ਜੇ ਪੈਸੇ ਨਹੀਂ ਤਾਂ ਜੋ ਹਾਰ ਸਿੰਗਾਰ ਪਾਈ ਫਿਰਦੇ ਆ, ਕੋਈ ਚੱਕਰ ਨਹੀਂ, ਦੁਬਾਰੇ ਫੇਰ ਬਣਾ ਲਾਂਗੇ। ਜਦੋਂ ਹਵਾ ਚੱਲੂਗੀ ਉਹ ਸਾਰਿਆਂ ਨੂੰ ਲੱਗੂਗੀ, ਸਾਡਾ ਇਹ ਮੰਨਣਾ ਵਾ। ਜਦੋਂ ਕੰਮ ਚੱਲੂਗਾ, ਲੱਗ ਜੂ, ਉਦੋਂ ਫੇਰ ਬਣਾ ਲਾਂਗੇ, ਠੀਕ ਹੈ। ਸੋ ਗੁਰੂ ਸਾਹਿਬ ਸਾਡੇ ਤੇ ਸਮੱਤ ਬਖਸ਼ਣ ਸਾਨੂੰ। ਤੇ ਅਸੀਂ ਕਈ ਬੰਦੇ ਇਦਾਂ ਕਹਿੰਦੇ ਵੀ ਕੱਪੜੇ ਦੇਵਾਂਗੇ, ਐਂ ਕਰਾਂਗੇ, ਉਹ ਕੱਪੜੇ ਇੱਥੇ ਫੈਸ਼ਨ ਸ਼ੋਅ ਥੋੜੀ ਹੈ ਯਾਰ। ਹੁਣ ਜੇ ਮੈਂ ਇੱਥੇ ਕਹਾਂ ਮੈਂ ਪੰਜ ਲੱਖ ਦੇ ਬੂਟ ਦਿੰਨਾ ਕਿਸੇ ਨੂੰ, ਇੱਥੇ ਪੱਤਰਕਾਰ ਸਾਹਿਬ ਬੂਟਾਂ ਦੀ ਲੋੜ ਆ? ਅਗਲੇ ਦਾ ਤਾਂ ਯਾਰ ਇੱਟਾਂ ਟੁੱਟ ਗਈਆਂ, ਘਰ ਟੁੱਟ ਗਿਆ, ਸੀਮੈਂਟ, ਬਜਰੀ, ਚਾਰਾ, ਪਸ਼ੂਆਂ ਨੂੰ ਡੰਗਰ ਕਹਿੰਦੇ ਨੇ, ਅਚਾਰ ਕਹਿੰਦੇ ਨੇ ਵੀਰੇ, ਅਚਾਰ, ਦਵਾਈ, ਲੋੜ ਤਾਂ ਉਹਦੀ ਆ। ਆਪਾਂ ਕੱਪੜਿਆਂ ਤੋਂ ਕੀ ਲੈਣਾ? ਸਮਝੋ ਮੇਰੀ ਗੱਲ ਨੂੰ। ਅਗਲੇ ਤਾਂ ਬੱਚੇ ਰੁਲ ਗਏ, ਸਾਰਾ ਕੁਝ ਰੁਲ ਗਿਆ, ਆਪਾਂ ਨੰਬਰ ਬਣਾਉਣ ਨੂੰ ਵੀ ਕੱਪੜੇ ਦੇ ਦਾਂਗੇ, ਕੱਪੜਿਆਂ ਤੋਂ ਲੈਣਾ ਕੀ ਆ? ਤੁਸੀਂ ਪੰਜ ਦੀ ਥਾਂ ਦੋ ਦੇ ਡੀਜ਼ਲ ਪਵਾ ਦਿਓ, ਸੰਸਥਾ ਨੂੰ ਡੋਨੇਟ ਕਰ ਦਿਓ। ਅਸੀਂ ਤਾਂ ਇਹ ਕਹਿੰਦੇ ਆ। ਤੇ ਜਿਹੜੀਆਂ ਤੁਸੀਂ ਪ੍ਰਧਾਨਗੀਆਂ ਦੀਆਂ ਗੱਲਾਂ ਕਰਦੇ ਹੋ, ਕਾਲਜ ਦੀਆਂ, ਸਰੋਪੇ ਪਾਉਂਦੇ ਹੋ, ਮਾਵਾਂ ਦੇ ਪੁੱਤ ਮਰਵਾਉਂਦੇ ਹੋ, ਠੀਕ ਹੈ, ਤੁਸੀਂ ਉਹ ਕੰਮ ਇੱਥੇ ਆ ਕੇ ਕਰੋ। ਆਪਣਾ ਘੈਂਟ, ਆਪਣੇ ਡੌਲੇ, ਆਪਣਾ ਜ਼ੋਰ, ਆਪਣਾ ਅਗਰੈਸਿਵ ਇੱਥੇ ਆ ਕੇ ਦਿਖਾਓ, ਫਿਰ ਪਤਾ ਲੱਗੂ। ਮੈਂ ਆਪ ਨਾਲ ਆਉਂਗਾ, ਮੈਂ ਆਪ ਕਰੂੰਗਾ। ਜੇ ਜੇ ਇਹ ਸੌ ਕਹੀਆਂ ਚਲਾਊਗਾ ਮੇਰਾ ਆੜੀ, ਤਾਂ ਮੈਂ ਵੀਹ ਤਾਂ ਚਲਾ ਦੂੰ, ਪਰ ਖੜਾ ਤੈਨੂੰ ਉੱਥੇ ਮਿਲੂੰਗਾ। ਇਹ ਮੇਰੀ ਜ਼ਬਾਨ ਆ ਔਨ ਕੈਮਰੇ। ਇੱਕ ਪਿੰਡ ਪੂਰਾ, ਚਾਹੇ ਦੋ ਹਜ਼ਾਰ ਡੀਜ਼ਲ ਲੱਗੇ, ਚਾਹੇ ਇੱਕ ਹਜ਼ਾਰ ਡੀਜ਼ਲ ਲੱਗੇ ਲੀਟਰ, ਉਹ ਅਸੀਂ ਕਰਕੇ ਜਾਵਾਂਗੇ। ਅਸੀਂ ਸਾਰੇ ਭਰਾ ਡੇ ਬਾਈ ਡੇ ਇੱਥੇ ਸੇਵਾ ਕਰਾਂਗੇ, ਨਾਲ ਆਪਣੇ ਭਰਾ ਲੈ ਕੇ ਆਵਾਂਗੇ, ਉਹ ਜਿਹੜੇ ਸਾਰੀ ਕਿਰਤ ਕਮਾਈ ਕਰਦੇ ਆ।
ਬਾਈ, ਜਾਣ ਤੋਂ ਪਹਿਲਾਂ ਤੁਹਾਡੇ ਨਾਲ ਵੀ ਗੱਲ ਕਰਨਾ ਚਾਹੁੰਦੇ ਕਿ ਜਿਹੜੀ ਖਾਸ ਲੋੜ ਹੈ, ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਹੈ, ਇੱਕ ਵਾਰੀ ਫਿਰ ਤੋਂ ਦੱਸਣਾ ਜ਼ਰੂਰੀ ਆ, ਔਰ ਨਾਲ ਦੇ ਨਾਲ ਤੁਸੀਂ ਇਹ ਵੀ ਦੱਸ ਦਿਓ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਜ਼ਰੂਰਤ ਹੈ।
ਹਾਂ, ਮੈਂ ਇੱਕ ਵਾਰੀ ਫੇਰ ਦੱਸਦਾ ਵਾਂ ਕਿ ਜਿਵੇਂ ਮੈਡੀਸਨ ਤੇ ਚਾਰੇ ਪਸ਼ੂਆਂ ਦੇ ਦੀ ਜ਼ਰੂਰਤ ਆ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਸਾਡੇ ਪਿੰਡਾਂ ਵਾਲੇ ਭਰਾ ਨੇ ਜਿਹੜੇ ਇਸ ਟਾਈਮ ਹੜ੍ਹ ਦੀ ਮਾਰ ਦੇ ਹੇਠਾਂ ਆਏ ਹੋਏ ਨੇ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਪਿੰਡਾਂ ਵਾਲੇ ਰਲ ਕੇ ਦੋ ਦੋ ਚਾਰ ਚਾਰ ਬੰਦੇ ਮੋਹਤਬਾਰ ਅੱਗੇ ਲੱਗੀਏ, ਆਪਾਂ ਪਿੰਡ ਵਿੱਚ ਸਰਵੇ ਕਰੀਏ ਕਿ ਕਿਹਦਾ ਕਿੰਨਾ ਨੁਕਸਾਨ ਹੋਇਆ ਵਾ, ਤਾਂ ਜੋ ਜਿੰਨੇ ਵੀ ਸੰਸਥਾ ਵਾਲੇ ਸੇਵਾ ਵਾਲੇ ਵੀਰ ਨੇ ਉਹਨਾਂ ਦੀ ਸੇਵਾ ਸਹੀ ਜਗ੍ਹਾ ਤੇ ਪੁੱਜ ਸਕੇ। ਕਿਉਂਕਿ ਇੱਥੋਂ ਟਰਾਲੀਆਂ ਜਾਂਦੀਆਂ ਨੇ, ਇੱਥੋਂ ਟਰਾਲੀਆਂ ਜਾਂਦੀਆਂ ਨੇ, ਸੜਕ ਰਾਹੀਂ ਲੰਘਦੀਆਂ ਨੇ, ਸੜਕ ਵਾਲੇ ਜਿਹੜੇ ਤਿੰਨ ਚਾਰ ਘਰ ਨੇ ਉਹ ਘਰ ਭਰੀ ਜਾ ਰਹੇ ਨੇ। ਜਿਹੜੇ ਡੇਰਿਆਂ ਤੇ ਘਰ ਨੇ ਜਾਂ ਦੂਰ ਘਰ ਨੇ ਜਿੱਥਾਂ ਤੱਕ ਰਾਸ਼ਨ ਨਹੀਂ ਪਹੁੰਚ ਪਾ ਰਿਹਾ, ਉਹ ਵਿਚਾਰੇ ਹਜੇ ਤੱਕ ਕਈ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਵੀ ਭੁੱਖੇ ਲੋਕ ਵੇਖੇ ਨੇ ਅਸੀਂ। ਸੋ ਹੱਥ ਜੋੜ ਕੇ ਬੇਨਤੀ ਆ ਪਿੰਡਾਂ ਵਾਲੇ ਵੀਰਾਂ ਨੂੰ ਵੀ, ਜਿਹੜੇ ਪਿੰਡ ਡੁੱਬ ਚੁੱਕੇ ਨੇ, ਜਿਹੜੇ ਪਿੰਡ ਡੁੱਬ ਚੁੱਕੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰਾ ਵੀਰ ਅੱਗੇ ਆਓ। ਇਸ ਟਾਈਮ ਮੌਕਾ ਹੈ ਆਪਾਂ ਨੂੰ ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੀ ਸੇਵਾ ਕਰਨ ਦਾ। ਸੋ ਪਿੰਡ ਦੇ ਇੱਕ ਇੱਕ ਦੋ ਦੋ ਵੀਰ ਅੱਗੇ ਲੱਗੀਏ, ਆਪਾਂ ਸਰਵੇ ਕਰੀਏ, ਜਿਹੜੇ ਜਿਹੜੇ ਲੋਕਾਂ ਨੂੰ ਲੋੜ ਆ ਜਿਹੜੀ ਜਿਹੜੀ ਚੀਜ਼ ਦੀ, ਸਾਨੂੰ ਦੱਸਿਆ ਜਾਵੇ ਕਿ ਸਾਨੂੰ ਆਹ ਪਿੰਡ 'ਚ ਆਸ ਚੀਜ਼ ਦੀ ਜ਼ਰੂਰਤ ਆ। ਸੋ ਅਸੀਂ ਇਹਨਾਂ ਵਰਗੇ ਵੀਰਾਂ ਦੇ ਨਾਲ ਰਲ ਮਿਲ ਕੇ ਜਾਂ ਸੰਸਥਾਵਾਂ ਨਾਲ ਰਲ ਮਿਲ ਕੇ ਜਿੰਨੇ ਵੀ ਮੇਰੇ ਵੀਰ ਨੇ, ਅਸੀਂ ਸੇਵਾ ਕਰਾਂਗੇ। ਮੇਰਾ ਭਰਾ ਧੰਨਵਾਦ।
ਉਹ ਸਵਾਲ ਆ ਵੀਰੇ, ਕੈਮਰਾ ਲੈ ਆਈ ਇੱਧਰ। ਵੀਰੇ, ਕੈਮਰਾ ਲੈ ਆਈ ਇੱਧਰ। ਮੈਂ ਕਿਹਾ ਕੈਮਰਾ ਲੈ ਆਈ ਇੱਧਰ। ਆ ਵਾਲਾ ਮਾਈਕ। ਇੱਕ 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 ਸਾਰਿਆਂ ਦੇ ਮਨ 'ਚ ਕੀ ਸਵਾਲ ਆ ਜੋ ਘਰੇ ਬੈਠੇ ਆ ਵੀ ਸਾਨੂੰ ਕਿਵੇਂ ਪਤਾ ਲੱਗੂ ਵੀ ਉੱਥੇ ਕੀ ਚਾਹੀਦਾ ਆ? ਸਾਡੀ ਸੁਸਾਇਟੀ ਆ ਵੀਰੇ, ਹੋਣਾ ਨੇ ਰਜਿਸਟਰ ਲਾਇਆ। ਵੀਰੇ ਦਿਖਾਇਓ ਮਾੜਾ ਜਿਹਾ। ਇਹ ਲਿਖ ਕੇ ਮੈਂ ਤਾਂ ਹੈਰਾਨ ਆ, ਵੈਰੀਫਾਈ ਵੀ ਕਰਦੇ ਆ। ਭਾਜੀ ਮਾੜਾ ਜਿਹਾ ਦੱਸ ਦਿਓ ਪਲੀਜ਼।
ਰਿਕੁਆਇਰਮੈਂਟ ਹੁੰਦੀ ਆ, ਆਪਾਂ ਇੱਥੇ ਉਹਨਾਂ ਦਾ ਨਾਮ ਪਤਾ ਲੈ ਲਈਦਾ, ਪਿੰਡ ਦਾ ਨਾਮ ਲੈ ਲਈਦਾ ਤੇ ਪ੍ਰੋਪਰ ਹਰੇਕ ਪਿੰਡ ਦਾ ਅਲੱਗ-ਅਲੱਗ ਐਡਰੈਸ ਆ ਆਪਣੇ ਕੋਲ, ਹੈ ਨਾ। ਤੇ ਫਿਰ ਉਹ ਪੱਕੀ ਡਾਇਰੀ ਦੇ ਵਿੱਚ ਆਪਾਂ ਸ਼ਿਫਟ ਕਰਕੇ ਜਿਹੜੀ ਟੀਮ ਸਾਡੀ ਵੈਰੀਫਾਈ ਕਰਨ ਜਾਂਦੀ ਆ, ਉਹ ਦੇਖ ਕੇ ਆਉਂਦੇ ਵੀ ਵਾਕਈ ਜਿਹੜੀ ਚੀਜ਼ ਦੀ ਉਹਨਾਂ ਮੰਗ ਕੀਤੀ ਉਹਦੀ ਜ਼ਰੂਰਤ ਹੈ, ਤੇ ਫਿਰ ਆਪਾਂ ਉਹਨਾਂ ਤੱਕ ਉਹ ਚੀਜ਼ਾਂ ਪ੍ਰੋਵਾਈਡ ਕਰਾ ਦਿੰਦੀਆਂ। ਤੇ ਇਕੱਲਾ ਇਹ ਨਹੀਂ ਵੀ ਅੱਜ ਹੀ, ਉਹ ਲੰਬੇ ਸਮੇਂ ਅਗਲੇ ਜਦੋਂ ਤੱਕ ਇਹ ਜਿਹੜਾ ਕ੍ਰਾਈਸਿਸ ਆ ਚੱਲੇਗਾ, ਹਾਂ, ਉਦੋਂ ਤੱਕ ਆਪਾਂ ਇਹ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਰਵਾਂਗੇ।
ਤੁਹਾਨੂੰ ਦਿਖਾ ਦਿੰਨੇ ਜੀ ਇੱਕ ਵਾਰੀ ਵਰਕੇ ਆ, ਤੁਸੀਂ ਦੇਖ ਸਕਦੇ ਹੋ। ਆ ਆ ਦੇਖੋ ਜੀ, ਤੁਸੀਂ ਦੇਖੋ ਇੱਥੇ ਨਾਮ ਲਿਖੇ ਹੋਏ ਨੇ।
ਲੱਖੂਵਾਲ ਪਿੰਡ ਆ ਜਿੱਦਾਂ ਇੱਥੇ ਨੇੜੇ,
ਐਨੂੰ ਘੁਮਾ ਦਿਓ, ਐਨੂੰ ਘੁਮਾ ਦਿਓ। ਇੱਥੇ ਲਿਖਿਆ ਹੋਇਆ ਜੀ, ਆ ਰਿਕਾਰਡ ਬਣਿਆ ਹੋਇਆ, ਤੁਸੀਂ ਦੇਖੋ ਨਾਮ ਲਿਖਿਆ ਜੀ, ਨੰਬਰ ਲਿਖਿਆ, ਹਾਂ ਨੰਬਰ ਆ ਆ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਤੁਸੀਂ ਦੇਖੋ, ਚਾਰਾ ਚਾਹੀਦਾ, ਕਿਤੇ ਤਰਪਾਲ ਚਾਹੀਦੀ, ਕਿਤੇ ਰਾਸ਼ਨ ਚਾਹੀਦਾ, ਆ ਇੱਥੇ ਨਾਮ ਲਿਖਿਆ ਪਿੰਡ ਵਾਈਜ਼ ਇਹਨਾਂ ਨੇ।
ਪਿੰਡ ਵਾਈਜ਼ ਲਿਸਟਾਂ ਨੇ ਇਹਦੀਆਂ ਸਾਰੀਆਂ। ਪਿੰਡ ਵਾਲੇ ਜਿੱਦਾਂ ਆਏ ਆ ਦੀਨੇਵਾਲ ਦੇ, ਇਹਨਾਂ ਨੂੰ ਆਏ ਦਾ ਚਾਰਾ, ਤਰਪਾਲ।
ਜੀ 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 ਤਰਪਾਲ, ਹਾਂ।
ਜੇ ਕਿਸੇ ਤੇ ਕੋਈ ਵੱਡੀ ਗੱਲ ਹੈ, ਕੋਈ ਘਰ ਢੱਠੇ ਵਾਲੀ ਗੱਲ ਹੈ ਜਾਂ ਕੰਧ ਕੁੰਧ ਡਿੱਗੀ ਹੈ, ਉਹ ਵੀ ਆਪਾਂ ਇਹਦੇ ਤੇ ਬਕਾਇਦਾ ਨੋਟ ਕਰ ਲੈਂਦੇ ਆ ਪੱਕੀ ਡਾਇਰੀ ਦੇ ਉੱਤੇ, ਤੇ ਉਹਨਾਂ ਨੂੰ ਦੀ ਆਪਾਂ ਜਿਹੜਾ ਘਰ ਦੀ ਸੇਵਾ ਜਾਂ ਜਿਹਦੇ ਕੋਈ ਬੈੱਡ ਖਰਾਬ ਆ, ਮੰਜੇ ਖਰਾਬ ਆ, ਹਰੇਕ ਤਰ੍ਹਾਂ ਦੀ ਸਹੂਲਤ ਆਪਾਂ ਇੱਥੋਂ ਦੇਣ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਕਿਰਪਾ ਕਰੇ ਜੇ ਸੰਗਤ ਸਹਿਯੋਗ ਕਰਦੀ ਰਹੇਗੀ। ਤੇ ਸੰਗਤ ਨੂੰ ਇਹੀ ਬੇਨਤੀ ਆ ਵੀ ਹਜੇ ਫਿਲਹਾਲ ਰਾਸ਼ਨ ਦੀ ਲੋੜ ਨਹੀਂ ਆ, ਜਿਵੇਂ ਜਿਵੇਂ ਅੱਗੇ ਲੋੜ ਪਈ, ਕਿਉਂਕਿ ਲੰਮਾ ਚੱਲਣਾ ਆ, ਜਦੋਂ ਤੱਕ ਜ਼ਿੰਦਗੀ ਆ ਆਮ ਲੀਹ ਤੇ ਨਹੀਂ ਆ ਜਾਂਦੀ ਉਦੋਂ ਤੱਕ ਆਪਾਂ ਇੱਥੇ ਸੇਵਾ ਕਰਦੇ ਰਵਾਂਗੇ ਜੀ। ਸਾਡਾ ਨੰਬਰ ਹੈਗਾ ਜੀ ਇਕਿਆਸੀ ਨੜਿਨਵੇਂ ਅਠਾਸੀ ਤੇਤੀ ਚੌਦਾਂ, ਇਹਦੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਜੇ ਕਿਸੇ ਕੋਲੇ ਕੋਈ ਇਹੋ ਜਿਹੇ ਪਰਿਵਾਰ ਦੀ ਕੋਈ ਕੰਟੈਕਟ ਹੈ ਜਿਹਦੇ ਕੋਈ ਘਰ ਢਿਆ ਜਾਂ ਛੱਤਾਂ ਜ਼ਿਆਦਾ ਚੋਣੀਆਂ, ਕੋਈ ਕਮਾਈ ਦਾ ਵਾਲਾ ਸਾਧਨ ਨਹੀਂ ਹੈ, ਉਹਨਾਂ ਦੀ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਆਪਾਂ ਵੈਰੀਫਾਈ ਕਰਕੇ ਘਰ ਤੱਕ ਪਵਾ ਕੇ ਦੇਣ ਦੀ ਆਪਾਂ ਕੋਸ਼ਿਸ਼ ਕਰਾਂਗੇ ਜੀ।
ਅਸੀਂ ਇਹ ਸਾਰਾ ਸਿਸਟਮ ਵਿੱਚ ਰਿਕਾਰਡ ਕਰਕੇ ਪ੍ਰੋਪਰ ਰਿਕਾਰਡ ਕਰੀ ਜਾਂਦੇ ਅਸੀਂ ਸਾਰੀਆਂ ਚੀਜ਼ਾਂ ਨੂੰ, ਤੇ ਜਿਵੇਂ ਆਪਾਂ ਲੈਪਟਾਪ ਦੇ ਵਿੱਚ ਹਨਾ ਸਟੋਰ ਕਰਕੇ ਸਾਰੀਆਂ ਚੀਜ਼ਾਂ, ਤੇ ਉਦੋਂ ਬਾਅਦ 'ਚ ਆਪਣੀ ਐਪਲੀਕੇਸ਼ਨ ਹੈਗੀ ਇੱਕ, ਠੀਕ ਹੈ, ਉਹ ਆਪਾਂ ਥੋੜੇ ਦਿਨਾਂ ਦੇ ਵਿੱਚ ਆਪਾਂ ਲਾਂਚ ਕਰਾਂਗੇ। ਆਪਾਂ ਉਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਦੱਸਾਂਗੇ ਵੀ ਹਾਂ ਕਿਹੜੀ ਚੀਜ਼ ਨੂੰ ਕਿਹੜੇ ਘਰ ਨੂੰ ਮਦਦ ਪਹੁੰਚ ਗਈ ਹੈ, ਕਿਹੜੇ ਨੂੰ ਪਹੁੰਚਾਉਣੀ ਹੈ, ਕਿਸ ਪਰਿਵਾਰ ਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਹੈ। ਉਹ ਇਸ ਤਰ੍ਹਾਂ ਨੇ ਆਪਾਂ ਚਲਾਵਾਂਗੇ ਆਪਦਾ ਸਿਸਟਮ।
ਪਤਾ ਨਹੀਂ ਸੀਗਾ, ਹੁਣ ਅਸੀਂ ਸਮਾਨ ਲੈ ਕੇ ਆਏ ਸੀ, ਲਾਡੀ ਵੀਰੇ ਨੇ ਬਾਈ ਉਹਨਾਂ ਨਾਲ ਸਾਨੂੰ ਮਿਲਾਇਆ, ਠੀਕ ਹੈ। ਸਾਨੂੰ ਇੱਥੇ ਦਾ ਕੀ ਪਤਾ, ਅਸੀਂ ਤਾਂ ਹੁਣ ਆਏ ਆ, ਅਸੀਂ ਤਾਂ ਫੋਟੋਆਂ ਕਰਾ ਕੇ ਚੱਲ ਜਾਣਾ। ਹੁਣ ਇਹ ਉਰੇ ਰਹਿੰਦੇ ਪਏ ਨੇ, ਇਹਨਾਂ ਨੂੰ ਸਾਰਾ ਡਾਟਾ ਪਤਾ ਹੈ। ਫਿਰ ਅਸੀਂ ਆਪਣੇ ਵਾਲਾ ਜਿਹੜਾ ਵੀ ਹੈਗਾ ਤੇ ਅੱਗੇ ਤੋਂ ਵੀ ਉਹ ਸਾਰਾ ਇਹਨਾਂ ਨੂੰ ਬਾਈ ਉਹਨਾਂ ਦੇ ਥਰੂ ਚੱਲਾਂਗੇ, ਕਿਉਂਕਿ ਇੱਥੇ ਰਹਿ ਰਹੇ ਨੇ। ਅਸੀਂ ਤਾਂ ਮੁੜ ਜਾਣਾ, ਅਸੀਂ ਤਾਂ ਫੋਟੋ ਕਰਾਉਣ ਆਏ ਸੀ, ਚਲੇ ਗਏ। ਹੁਣ ਬਾਈ ਉਹਨਾਂ ਤੋਂ ਅਸੀਂ ਜ਼ਿੰਮੇਵਾਰੀ ਚੁੱਕ ਲਾਂਗੇ, ਜਿਹੜੇ ਪਿੰਡ ਦੀ ਵੀਰੇ ਕਹੂਗੇ, ਵੀਰੇ ਇੱਕ ਪਿੰਡ ਸਾਨੂੰ ਦੇ ਦਿਓ ਜੀ, ਠੀਕ ਹੈ, ਉਹਦੇ ਤੇ ਜਿੰਨਾ ਵੀ ਵੀਰੇ ਖਰਚਾ ਡੀਜ਼ਲ ਆਊਗਾ, ਹਾਂ ਇੱਕ ਪਿੰਡ ਸਾਨੂੰ ਦੇ ਦਿਓ ਵੀਰੇ, ਠੀਕ ਹੈ, ਉਹ 'ਚ ਜਿੰਨਾ ਵੀ ਡੀਜ਼ਲ ਹਜ਼ਾਰ ਦੋ ਹਜ਼ਾਰ ਲੀਟਰ ਲੱਗੂਗਾ, ਉਹ ਵੀ ਮੁੰਡੇ ਵੀ ਅਸੀਂ ਲਿਆਵਾਂਗੇ, ਯਾਨੀ ਕਿ ਇੱਥੇ ਠਹਿਰਾ ਕਰਕੇ ਉਹ ਕਲੀਅਰ ਕਰਕੇ ਜਾਵਾਂਗੇ।
ਉਹ ਵੀ ਆਪਾਂ ਕਰਾਂਗੇ ਅਜੇ ਸਾਰੀਆਂ ਸੰਸਥਾਵਾਂ ਇਕੱਠੇ ਕਰਕੇ ਕਿਸ ਤਰੀਕੇ ਨਾਲ ਚੱਲਾਂਗੇ।
ਹੁਣ ਤਾਂ ਸਾਡੇ ਇੱਥੇ ਖੜਨ ਦਾ ਜਾਂ ਫੋਟੋ ਕਰਾਉਣ ਦਾ ਕੋਈ ਉਹ ਹੈ ਨਹੀਂਗਾ ਵੀ ਅਸੀਂ ਜਿੰਨਾ ਕੁ ਸਾਡੇ ਤੋਂ ਸਰਦਾ ਪੁੱਜਦਾ ਹੀ ਅਸੀਂ ਲਿਆਏ ਵੀਰੇ। ਬਾਕੀ ਅਸੀਂ ਤੁਹਾਡੇ ਨਾਲ ਆ, ਤੁਹਾਡੀ ਸੇਵਾ ਧੰਨ ਆ ਵੀਰੇ, ਤੁਸੀਂ ਉੱਥੇ ਰਹਿ ਕੇ ਕਰ ਰਹੇ ਹੋ, ਅਸੀਂ ਆਪਣਾ ਵਪਾਰ ਕਰ ਰਹੇ ਹਾਂ, ਠੀਕ ਹੈ, ਸਾਡੀ ਮਜਬੂਰੀਆਂ 'ਚ ਫਸੇ ਹੋਏ ਆ, ਹਨਾ। ਹੁੰਦਾ ਤਾਂ ਚਲੋ ਬਹਾਨਾ ਹੀ ਆ ਇਹ, ਘਰ ਤਾਂ ਤੁਹਾਡੇ ਵੀ ਹੋਣਗੇ, ਖਰਚੇ ਤੁਹਾਨੂੰ ਵੀ ਹੋਣਗੇ, ਪਰ ਪਰ ਅਸੀਂ ਤੁਹਾਡੇ ਜਿੰਨੇ ਨਹੀਂ ਹੈਗੇ ਵੀਰੇ ਯਾਰ, ਅਸੀਂ ਜਿੰਨੇ ਜੋਗੇ ਹੈਗੇ ਆ ਤੁਹਾਡੇ ਨਾਲ ਆ ਬਸ।
ਸਾਰੇ ਭਰਾ ਇੱਕ ਦੂਜੇ ਤੋਂ ਤਾਂ ਹੀ ਆ ਸਾਰੇ।
ਸਾਰੇ ਭਰਾ ਬਈ ਆਪਾਂ ਸਾਰੇ, ਠੀਕ ਆ। ਪੰਜਾਬ ਨਾਲ ਖੜਨਾ ਕਿਹਨੇ ਆ? ਪੰਜਾਬ ਨੇ ਪੰਜਾਬ ਨਾਲ ਹੀ ਖੜਨਾ ਹੈ ਨਾ, ਹੋਰ ਤਾਂ ਆਪਣੇ ਬਾਹਰੋਂ ਤਾਂ ਕਿਸੇ ਨੇ ਕਿਹਨੇ ਖੜਨਾ ਅੱਗੇ? ਜੇ ਪੰਜਾਬੀ ਇੱਕ ਦੂਜੇ ਨਾਲ ਖੜਨਗੇ ਤਾਂ ਤਾਂ ਕਰਕੇ।
ਬਿਲਕੁਲ, ਤੁਸੀਂ ਦੇਖਿਆ ਜੀ, ਇੱਥੇ ਇੱਕ ਕੈਂਪ, ਰਾਹਤ ਕੈਂਪ ਹੈ, ਉੱਥੇ ਹਰ ਕੋਈ ਪਹੁੰਚ ਕਰਕੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਉਹ ਚੀਜ਼ਾਂ ਪਹੁੰਚਾਉਣ ਦੀ ਜਿਹੜੀ ਹੈ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਤਰਪਾਲਾਂ ਦੀ ਲੋੜ ਹੈ, ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ, ਦਵਾਈਆਂ ਦੀ ਲੋੜ ਹੈ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਇੱਥੇ ਲੈ ਕੇ ਪਹੁੰਚ ਸਕਦੇ ਹੋ, ਕਿਉਂਕਿ ਪਾਣੀ ਜਦੋਂ ਪੱਧਰ ਘਟਣਾ, ਡਾਊਨ ਹੋਣਾ, ਉਸ ਤੋਂ ਬਾਅਦ ਇਨਫੈਕਸ਼ਨ, ਅਲਰਜੀ, ਬਹੁਤ ਸਾਰੀਆਂ ਚੀਜ਼ਾਂ ਦੀ ਸੰਭਾਵਨਾ ਹੈ। ਸੋ ਇਸ ਕਰਕੇ ਦਵਾਈਆਂ ਦੀ ਲੋੜ ਹੈ ਔਰ ਚਾਰੇ ਦੀ ਲੋੜ ਹੈ, ਡੀਜ਼ਲ ਦੀ ਜ਼ਰੂਰਤ ਪੈਣੀ। ਸੋ ਇਹਨਾਂ ਚੀਜ਼ਾਂ ਦੇ ਲਈ ਤੁਸੀਂ ਜ਼ਰੂਰ ਤਿਆਰ ਰਹਿਣਾ, ਕਿਉਂਕਿ ਆਪਾਂ ਸਾਰਿਆਂ ਰਲ ਮਿਲ ਕੇ ਮੁੜ ਤੋਂ ਪੰਜਾਬ ਨੂੰ ਫਿਰ ਤੋਂ ਹੱਸਦਾ ਖੇਡਦਾ ਉਸੇ ਤਰ੍ਹਾਂ ਦਾ ਲੈ ਕੇ ਆਉਣਾ। ਕੈਮਰਾਮੈਨ ਸ਼ਮਸ਼ੀਰ ਦੇ ਨਾਲ ਮੈਂ ਪਰਮ ਸਿੰਘ, ਤੁਸੀਂ ਦੇਖਦੇ ਰਹੋ Rozana Spokesman.